ਪ੍ਰਿੰਟ মিডিਆ ਇਲੈਕਟ੍ਰੋਨਿਕ মিডিਆ ਤੇ ਸੋਸ਼ਲ ਮੀਡੀਆ ਦੇ ਜਿੰਨੇ ਵੀ ਤੁਸੀਂ ਲੋਕਤੰਤਰ ਦਾ ਚੌਥਾ ਥੰਮ ਮੰਨੇ ਜਾਂਦੇ ਪੱਤਰਕਾਰ ਸਹਿਬਾਨ ਔਰ ਪੱਤਰਕਾਰਦਾਰੀ ਦੇ ਸਮੂच्चय ਮੈਂਬਰ ਸਹਿਬਾਨ ਇੱਥੇ ਆਏ ਜੀ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ ਇਹ ਜਿਹੜੀਆਂ ਚੋਣਾਂ ਹੋਣ ਜਾ ਰਹੀਆਂ ਨੇ ਪੰਚਾਇਤ ਦੇ ਉਹਦੇ ਸੰਦਰਭ ਚ ਹੈ ਸਭ ਤੋਂ ਵੱਡੀ ਮੇਰਾ ਮੰਨਣਾ ਹੈ ਕਿ ਲੋਕਤੰਤਰ ਦੇ ਵਿੱਚ ਜਿਹੜੀ ਮੁੱਢਲੀ ਚੋਣ ਪ੍ਰਕਿਰਿਆ ਆ ਉਹ ਪੰਜਾਬ 'ਚ ਹੋਣ ਜਾ ਰਹੀ ਹੈ ਜਿਹੜੀ ਕਿ 1 ਸਾਲ ਲੇਟ ਹੈ ਇਹਦਾ ਬਹੁਤ ਵੱਡਾ ਨੁਕਸਾਨ ਪਿੰਡਾਂ ਦੀ ਡਿਵੈਲਪਮੈਂਟ ਤੇ ਵੀ ਹੋਇਆ ਪਰ ਦੇਰ ਆਏ ਮੇਰਾ ਕਹ ਹਾਈ ਕੋਰਟ ਦੇ ਜਿਹੜੀ ਹਸਤਾ ਇੰਟਰਫੀਰੈਂਸ ਤੋਂ ਬਾਅਦ ਹੀ ਇਹਨਾਂ ਨੇ ਇਹ ਡਿਸਾਈਡ ਕੀਤਾ ਕਿ ਇਲੈਕਸ਼ਨ ਜਿਹੜੀ ਹੈ ਉਹ ਕਰਵਾਉਂਦੇ ਸੀ ਕਾਬਲ ਹੈਗੇ ਪਰ ਜਿਸ ਤਰੀਕੇ ਨਾਲ ਮਾਹੌਲ ਸਿਰਜਿਆ ਜਾ ਰਿਹਾ ਜਿਸ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਇਹਦਾ ਆਵਾਜ਼ਾਂ ਆ ਰਹੀਆਂ ਨੇ ਜਾਂ ਜਿਹੜੇ ਲੋਕ ਸਰਪੰਚੀ ਲੜਨਾ ਚਾਹੁੰਦੇ ਉਹਨਾਂ ਵੱਲੋਂ ਗੱਲਾਂ ਕੀਤੀਆਂ ਜਾ ਰਹੀਆਂ ਨੇ ਦੇਖੋ ਇਹ ਮੋਡਲਾ ਜਿਹੜੀ ਇਲੈਕਸ਼ਨ ਆ ਇਹਦਾ ਪ੍ਰਭਾਵ ਪੰਜਾਬ ਦੀ ਰਾਜਨੀਤੀ ਦੀ ਬੰਤਰ ਤੇ ਪੈਂਦਾ ਹੈ ਉਹਦੇ ਨਾਲ ਦੀ ਨਾਲ ਜਿਹੜੇ ਭੁੱਖ ਚ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਨੇ ਉਹ ਵੀ ਇਸ ਤੋਂ ਬਹੁਤ ਕੁਝ ਸਿੱਖਦੀਆਂ ਨੇ ਜਿਹੜੀ ਬਦਲਾਅ ਦੇ ਨਾਲ ਨਾਲ ਸਰਕਾਰ ਬਦਲਾਅ ਦੇ ਨਾਂ ਦੇ ਨਾਲ ਸਰਕਾਰ ਬਣਾਈ ਗਈ ਉਹਦੇ ਵੱਲੋਂ ਜਿਸ ਤਰੀਕੇ ਨਾਲ ਇਸ ਇਲੈਕਸ਼ਨ ਦੇ ਵਿੱਚ ਮੈਂ ਦੋ ਦਿਨ ਪਹਿਲਾਂ ਵੀ ਤੁਹਾਨੂੰ ਪ੍ਰੈਸ ਰੀਲ ਕਹਿ ਚੁੱਕਾ ਕਿ ਜਿਸ ਤਰੀਕੇ ਦੇ ਨਾਲ ਇਸ ਇਲੈਕਸ਼ਨ ਦੇ ਵਿੱਚ ਤਾਂ ਜਿਹੜੀਆਂ ਡਾਇਆਂ ਜਾ ਰਹੀਆਂ ਕਨਸਟੀਟਿਊਸ਼ਨ ਦੀਆਂ ਉਹ ਕਦੀ ਹੋਈਆਂ ਨਹੀਂ ਜੇ ਕਿਸੇ ਨੇ ਕੀਤੀਆਂ ਨੇ ਤੇ ਉਹ ਦੁਬਾਰਾ ਪਾਵਰ 'ਚ ਆਏ ਨਹੀਂ ਇਹ ਵੀ ਤੁਸੀਂ ਗੱਲ ਨੋਟ ਕਰ ਲਿਓ ਇਹਨਾਂ ਨੇ 25 ਤਰੀਕ ਨੂੰ ਅਨਾਊਂਸਮੈਂਟ ਹੁੰਦੀ ਹੈ 27 ਨੂੰ ਨਾਮਜ਼ਦਗੀਆਂ ਨੇ ਨਾਮਜ਼ਦਗੀਆਂ ਵਾਸਤੇ ਤੁਹਾਨੂੰ ਸੈਕਟਰੀ ਨੂੰ ਵੀਡੀਓ ਡੀਡੀਪੀ ਉਹਦਾ ਬਹੁਤ ਵੱਡਾ ਰੋਲ ਹੈ ਪਰ ਅੱਜ ਤੁਸੀਂ ਜਾ ਕੇ ਬਲਾਕਾਂ ਦੇ ਵਿੱਚ ਵੇਖ ਲਓ ਕੋਈ ਸੈਕਟਰੀ ਨਹੀਂ ਮਿਲ ਰਿਹਾ ਕੋਈ ਵੀਡੀਓ ਨਹੀਂ ਕਿਸੇ ਨੂੰ ਮਿਲ ਰਿਹਾ ਜਿਹੜੇ ਲੋਕ ਆਜ਼ਾਦ ਕਹਿਣ ਨੂੰ ਤੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਆਜ਼ਾਦ ਉਮੀਦਵਾਰ ਦੇ ਤੌਰ ਤੇ ਇਲੈਕਸ਼ਨ ਹੋਏਗੀ ਕਿ ਕੋਈ ਕਿਸੇ ਪਾਰਟੀ ਦਾ ਨਿਸ਼ਾਨ ਨਹੀਂ ਹੋਏਗਾ ਪਰ ਉਹਦੇ باوجود ਅੱਜ ਜਿਹੜੀ ਬਿਹਾਈਂਡ ਦਾ ਕਰਟਨ ਕਹ ਲਓ ਜਿਹੜੀ ਸਾਰੀ ਇਸ ਚੋਣ ਦੀ ਬਾਗਡੋਰ ਹੈ ਉਹ ਹਲਕਿਆਂ ਦੇ ਐਮਐਲਏ ਕੋਲ ਸਾਡੇ ਇਥੋਂ ਦੇ ਮੰਤਰੀ ਸਾਹਿਬ ਕੋਲ ਔਰ ਜਾਂ ਜਿੱਥੇ ਇਹਨਾਂ ਦੇ ਉਮੀਦਵਾਰ ਨਹੀਂ ਜਿੱਤੇ ਉੱਥੇ ਜਿਹੜੇ ਹਲਕਾ ਇੰਚਾਰਜ ਇਹਨਾਂ ਬਣਾਏ ਨੇ ਉਹਨਾਂ ਦੇ ਕੋਲ ਹੈ ਰਿజర్ਵੇਸ਼ਨ ਤੋਂ ਲੈ ਕੇ ਜਿਹੜੀਆਂ ਰਿజర్ਵੇਸ਼ਨ ਦੀਆਂ ਲਿਸਟਾਂ ਨੇ ਉਹ ਸਾਰੀਆਂ ਐਮਐਲਏ ਸਾਹਿਬ ਨੇ ਸੌਪੀਆਂ ਨੇ ਅਸੀਂ ਤਾਂ ਇਹ ਮੰਨਦੇ ਆ ਕਿ ਜਦੋਂ ਇਲੈਕਸ਼ਨ ਦਾ ਚੋਣ ਪ੍ਰਕਿਰਿਆ ਸ਼ੁਰੂ ਹੁੰਦੀ ਹੈ ਇਲੈਕਸ਼ਨ ਕਮਿਸ਼ਨ ਦਾ ਰਾਜ ਹੁੰਦਾ ਹੈ ਮੈਂ ਬੇਤੀ ਕਰਨੀ ਚਾਹੁੰਦਾ ਇਲੈਕਸ਼ਨ ਕਮਿਸ਼ਨ ਪੰਜਾਬ ਨੂੰ ਕਿ ਇਹਦਾ ਤੁਸੀਂ ਗੰਭੀਰ ਨੋਟਿਸ ਲਓਗੇ ਇਲੈਕਸ਼ਨ ਦਾ ਰਾਜ ਇਲੈਕਸ਼ਨ ਦਾ ਰਾਜ ਹੈ ਕਿ ਜਾਂ ਇਹਨਾਂ ਦੇ ਐਮਐਲਏ ਦਾ ਰਾਜ ਹੈ ਜਾਂ ਉਹਨਾਂ ਦੀ ਅਧੀਨਗੀ ਹਟ ਇਲੈਕਸ਼ਨ ਹੋ ਰਹੀ ਹੈ ਕਿਹੜੇ ਪਿੰਡ ਰਿਜ਼ਰਵ ਕਰਨੇ ਆ ਕਿਹੜੇ ਜਨਰਲ ਕਰਨੇ ਆ ਕਿਹੜੀ ਰੋਟੇਸ਼ਨ ਹੈ ਉਹਦੀ ਕੋਈ ਧਿਆਨ ਨਹੀਂ ਰੱਖਿਆ ਜਾ ਰਿਹਾ ਸਿਰਫ ਇਹ ਰੱਖਿਆ ਜਾ ਰਿਹਾ ਜੇ ਕੋਈ ਵਿਰੋਧੀ ਧਿਰ ਦਾ ਜਾਂ ਵਿਰੋਧੀ ਪਾਰਟੀ ਦਾ ਬੰਦਾ ਕੋਈ ਖੜਾ ਹੋ ਰਿਹਾ ਕਿਉਂਕਿ ਬਹੁਤ ਤੁਸੀਂ ਸੁਣਦੇ ਹੋਗੇ ਬੜੇ ਪੁਰਾਣੇ ਬੰਦੇ ਨੇ ਜਿਹੜੇ ਸਾਰੀਆਂ ਪਾਰਟੀਆਂ 'ਚ ਕੋਈ ਸਰਕਾਰ ਹੋਵੇ ਜਿੱਦੇ ਆਉਂਦੇ ਨੇ ਉਹ 20 25 25 ਸਾਲ ਤੋਂ ਉਹ ਜਾਂ ਉਹਨਾਂ ਦੇ ਜਿਹੜੇ ਵੀ ਨਮਾਇंदे ਹੁੰਦੇ ਉਹ ਜਿੱਤਦੇ ਨੇ ਇਲੈਕਸ਼ਨ ਪਰ ਅੱਜ ਕੀ ਇਹਨੂੰ ਬਿਲਕੁਲ ਨਿਸ਼ਾਨਾ ਬਣਾਇਆ ਗਿਆ ਵੀ ਕੋਈ ਵੀ ਉਹ ਬੰਦਾ ਦੁਬਾਰਾ ਇਲੈਕਸ਼ਨ ਦਾ ਜਿੱਤੇ ਔਰ ਮੁੱਖ ਤੌਰ ਤੇ ਉਹਨਾਂ ਨੂੰ ਪਰੇਸ਼ਾਨ ਕਰਨ ਵਾਸਤੇ ਕੋਈ ਰੋਟੇਸ਼ਨ ਨਹੀਂ ਬਣਾਈ ਕੋਈ ਰੋਟੇਸ਼ਨ ਦੇ ਮੁਤਾਬਕ ਕੰਮ ਨਹੀਂ ਕੀਤਾ ਔਰ ਜਿਹੜਾ ਪ੍ਰਸ਼ਾਸਨ ਹੈ ਚੋਣ ਪ੍ਰਕਿਰਿਆ ਤੇ ਕੋਈ ਸ਼ੱਕ ਨਹੀਂ ਕਿ ਇਲੈਕਸ਼ਨ ਕਮਿਸ਼ਨ ਦੇ ਬੈਨਰ ਦੇ ਹੇਠ ਜਾਂ ਉਹਨਾਂ ਦੇ ਹੇਠ ਨਿਗਰਾਨੀ ਠੋਰੀ ਹੈ ਪਰ ਜਿਹੜਾ ਪ੍ਰਸ਼ਾਸਨ ਹੈ ਨੋਡਲ ਤੇ ਉਹੀ ਅਫਸਰ ਨੇ ਜਿਨ੍ਹਾਂ ਨੇ 20 ਦਿਨਾਂ ਬਾਅਦ ਫੇਰ ਅਫਸਰ ਲੱਗਣਾ ਹੈ ਜਾਂ ਜਿਹੜੇ ਪਹਿਲਾਂ ਅਫਸਰ ਲੱਗੇ ਨੇ ਅੱਜ ਕੱਲ ਪਰਸੋ ਤੱਕ ਦੀ ਇਨਫੋਰਮੇਸ਼ਨਾਂ ਹੀ ਆ ਰਹੀਆਂ ਨੇ ਐਮਐਲਏ ਲਿਸਟਾਂ ਦੇ ਰਹੇ ਨੇ ਲਿਸਟਾਂ ਦੇਣ ਤੋਂ ਬਾਅਦ ਜੇ گا ਹੁਣ ਜਿਹੜੀਆਂ ਪ੍ਰਸ਼ਾਸਨ ਐ ਉਹਨਾਂ ਨੇ ਵੋਟਰ ਲਿਸਟ ਦੇਣੀ ਕਿ ਕਿੱਥੇ ਕਿਹਦੀਆਂ ਵੋਟਾਂ ਨੇ ਵਾਰਡ ਬੰਦੀ ਦੀ ਲਿਸਟ ਦੇਣੀ ਆ ਕੋਈ ਵਾਰਡ ਬੰਦੀ ਦੀ ਲਿਸਟ ਨਹੀਂ ਹੈਗੀ ਕੋਈ ਵੋਟਰ ਲਿਸਟ ਜਿਹੜੀ ਅਪਲੋਡ ਕਰਨੀ ਆ ਵੈਬਸਾਈਟ ਤੇ ਨਹੀਂ ਕਰ ਰਹੇ ਤਾਂ ਕਿ ਪਤਾ ਲੱਗ ਸਕੇ ਕਿ ਕਿੱਦਾਂ ਵੋਟਾਂ ਕਿਹਨੀਆਂ ਕਿਹਦੀਆਂ ਕਿੱਥੇ ਨੇ ਔਰ ਇੱਕ ਇੱਕ ਘਰ ਦੀਆਂ ਵੋਟਾਂ ਪੰਜ ਪੰਜ ਵਾਰਡਾਂ ਦੇ ਵਿੱਚ ਮਨ ਲਓ ਲਿਸਟਾਂ ਚ ਪਾਤੀਆਂ ਨੇ ਜੇ ਇੱਕ ਘਰ ਚ ਪੰਜ ਜੀ ਰਹਿ ਰਹੇ ਨੇ ਫਿਜ਼ੀਕਲੀ ਉੱਥੇ ਰਹਿ ਰਹੇ ਨੇ ਉਹਨਾਂ ਦਾ ਘਰ ਹੈ ਜੀਓਗ੍ਰਾਫਿਕਲੀ ਪਰ ਉਹਨਾਂ ਦੀ ਵੋਟ ਜਿਹੜੀ ਹੈ ਉਹ ਕਿਤੇ ਹੋਰ ਜਾ ਕੇ ਪੈਣੀ ਇੱਕ ਦੋ ਜੀਆਂ ਦੀ ਕਿਤੇ ਹੋਰ ਪੈਣੀ ਇੱਕ ਦੀ ਕਿਤੇ ਹੋਰ ਪੈਣੀ ਤਾਂ ਕਿ ਉਹ ਆਪਣਾ ਜਿਹੜਾ ਅਧਿਕਾਰ ਆ ਉਹਨੂੰ ਸਹੀ ਤਰੀਕੇ ਦੇ ਨਾਲ ਆਪਣਾ ਸਰਪੰਚ ਜਾਂ ਕੋਈ ਪੰਚ ਆਪਣਾ ਨਾ ਬਣਾ ਸਕੇ ਪ੍ਰਸ਼ਾਸਨ ਕੋ ਜਾਣਦੇ ਆ ਸੀਟਾਂ ਖਾਲੀ ਨੇ ਅਫਸਰ ਕਿੱਥੇ ਬੈਠੇ ਨੇ ਸਾਡੇ ਧਾਰੀਵਾਲ ਸਾਹਿਬ ਨੇ ਇੱਥੇ ਮੰਤਰੀ ਸਾਹਿਬ ਉਹਨਾਂ ਦੀ ਗੋਟੀ ਬੈਠੇ ਨੇ ਜਾਂ ਫੋਨ ਤੇ ਵੀ ਚੈਲੇਂਜ ਨਾ ਕਹਿਣਾ ਮੈਂ ਇਲੈਕਸ਼ਨ ਕਮਿਸ਼ਨ ਨੂੰ ਵੀ ਬੇਨਤੀ ਕਰਦਾ ਕਿ ਸਾਰੇ ਜਿਹੜੇ ਏਡੀਸੀ ਐ ਵੀਡੀਓ ਨੇ ਤੇ ਡੀਡੀਪੀਓ ਨੇ ਇਹਨਾਂ ਦੇ ਫੋਨ ਕਾਲ ਕਢਾ ਲਓ ਪਿਛਲੇ 4 ਦਿਨ ਦੀਆਂ ਜੇ ਇਹਨਾਂ ਦੇ ਬਾਰ ਬਾਰ ਫੋਨ ਕਾਲ ਦੇ ਉੱਤੇ ਜੋ ਕੁਛ ਆ ਰਿਹਾ ਜੋ ਕੁਝ ਫੋਨ ਕਰ ਰਹੇ ਨੇ ਇਹ ਸਿੱਧੇ ਜਿਹੜੀ ਸੱਤਾ ਤੇਰੇ ਉਹਦੇ ਤੋਂ ਡਾਇਰੈਕਸ਼ਨ ਲੈ ਕੇ ਇਲੈਕਸ਼ਨ ਕਰਾ ਰਹੇ ਨੇ ਕਿੰਨੂ ਬਣਾਉਣਾ ਹੈ ਕਿਨੂੰ ਰਿਜ਼ਰਵ ਕਰਨਾ ਕਹਿੰਦੀਆਂ ਵੋਟਾਂ ਅਸੀਂ ਅਲੱਗ-ਅਲੱਗ ਕਰਨੀਆਂ ਨੇ ਸਾਰੀ ਜਿਹੜੀ ਦਿਸ਼ਾ ਨਿਰਦੇਸ਼ ਨੇ ਉਹਨਾਂ ਵੱਲੋਂ ਦਿੱਤੇ ਜਾ ਰਹੇ ਨੇ ਦੇਖੋ ਲੋਕਤੰਤਰ ਤੇ ਇਹ ਹੁੰਦਾ ਕਿ ਲੋਕਤੰਤਰ ਤਰੀਕੇ ਨਾਲ ਲੋਕ ਆਪਣੇ ਡਿਵੈਲਪਮੈਂਟ ਵਾਸਤੇ ਆਪਣਾ ਮੈਂਬਰ ਪੰਚਾਇਤ ਚੁਣ ਸਰਪੰਚ ਚੁਣ ਫਿਰ ਉਹ ਇਸ ਇਲਾਕੇ ਦੀ ਡਿਵੈਲਪਮੈਂਟ ਕਰਾ ਸਕੀ ਪਰ ਇਹ ਅਧਿਕਾਰ ਤੇ ਬਿਲਕੁਲ ਖੋਇਆ ਜਾ ਰਿਹਾ ਹੈ ਇਹਦਾ ਤੇ ਇਸ ਚੀਜ਼ ਦਾ ਤੇ ਜਿਹੜੇ ਸਾਡੀਆਂ ਆਉਣ ਵਾਲੀਆਂ ਜਨਰੇਸ਼ਨ ਨੇ ਉਹਨਾਂ ਦੇ ਮਾੜਾ ਪ੍ਰਭਾਵ ਪੈਣਾ ਇਹਨੂੰ ਬਦਲਾ ਕੇ ਦਿੱਤਾ ਸੀ ਤਾਂ ਕਿ ਇਹ ਸਹੀ ਤਰੀਕੇ ਦੀਆਂ ਚੋਣਾਂ ਕਰਾ ਸਕਣ ਫਿਰ ਪਿੰਡਾਂ ਦੇ ਵਿੱਚ ਰਿਜ਼ਰਵੇਸ਼ਨ ਦੇ ਨਾਂ ਦੇ ਉੱਤੇ ਕਈ ਤਰ੍ਹਾਂ ਦੇ ਇਲਜ਼ਾਮ ਜਿਹੜੇ ਸਾਡੇ ਕੋਲ ਆ ਰਹੇ ਨੇ ਕਿ ਪੈਸੇ ਦਾ ਲੈਣ ਦੇਣ ਹੋ ਰਿਹਾ ਪੈਸੇ ਲੈ ਕੇ ਰਿਜ਼ਰਵ ਕਰਾ ਲਓ ਪੈਸੇ ਲੈ ਕੇ ਓਪਨ ਕਰਾ ਲਓ ਇਹ ਕੋਈ ਤਰੀਕੇ ਨਹੀਂ ਗੇ ਲੋਕਤੰਤਰ ਦੇ ਮੇਰੀ ਇਲੈਕਸ਼ਨ ਕਮਿਸ਼ਨ ਨੂੰ ਬੇਨਤੀ ਹੈ ਕਿ ਜਿਹੜੇ ਵੀ ਨੋਡਲ ਅਫਸਰ ਤੁਹਾਡੇ ਅਧੀਨ ਕੰਮ ਕਰ ਰਹੇ ਉਹਨਾਂ ਨੂੰ ਉਹਨਾਂ ਦੇ ਫੋਨ ਦਾ ਤੈਕੀਕਾਤ ਕੀਤਾ ਜਾਵੇ ਉਹਨਾਂ ਦੀ ਉਹਨਾਂ ਦੀ ਇਨਕੁਆਰੀ ਕੀਤੀ ਜਾਵੇ ਕਿ ਪਿਛਲੇ 3-4 ਦਿਨਾਂ ਦੇ ਵਿੱਚ ਉਹਨਾਂ ਦੇ ਕਿਹੜੇ-ਕਿਹੜੇ ਪੋਲੀਟੀਕਲ ਬੰਦਿਆਂ ਨਾਲ ਗੱਲ ਹੋਈ ਹੈ ਕਿਹੜਾ ਬੰਦਾ ਉਹਨਾਂ ਨੂੰ ਡਾਇਰੈਕਸ਼ਨ ਬਾਰ-ਬਾਰ ਉਹਨਾਂ ਨੂੰ ਫੋਨ ਆ ਰਹੇ ਕਿਉਂਕਿ ਜੇ ਜੇ ਇੱਕ ਜਦੋਂ ਇਲੈਕਸ਼ਨ ਸ਼ੁਰੂ ਹੋ ਗਈ ਹੈ ਇਲੈਕਸ਼ਨ ਕਮਿਸ਼ਨ ਇਸ ਵੇਲੇ ਵਰਕ ਕਰ ਰਿਹਾ ਉਦੋਂ ਦੇ ਕਿਸੇ ਪੋਲੀਟੀਕਲ ਬੰਦੇ ਕੋਲ ਜਾਣ ਦੀ ਲੋੜ ਨਹੀਂ ਸਾਨੂੰ ਤੇ ਕਿਸੇ ਦਾ ਫੋਨ ਨਹੀਂ ਆਇਆ ਨਾ ਵੀਡੀਓ ਦਾ ਨਾ ਡੀਡੀਪੀ ਉਹਦਾ ਸਾਡੇ ਬੰਦੇ ਜਾਂਦੇ ਆ ਸੀਟਾਂ ਤੇ ਨਹੀਂ ਹੈਗੇ ਉੱਥੇ ਜਾਂਦੇ ਕਹਿੰਦੇ ਪਿੰਡਾਂ ਚ ਗਏ ਨੇ ਤੇ ਜਿੰਨੇ ਬੰਦੇ ਨੇ ਤੁਸੀਂ ਅੱਜ ਤੁਹਾਡੇ মিডিਆ ਰਾਈਮ ਨੂੰ ਕਹੂੰਗਾ ਜਾ ਕੇ ਚੈੱਕ ਕਰ ਲਓ ਜਾਂ ਤੇ ਇਹ ਉਹਨਾਂ ਦੇ ਘਰਾਂ ਚ ਬੈਠੇ ਨੇ ਜਾਂ ਉਹਨਾਂ ਦੁਆਰਾ ਕੋਈ ਜਗ੍ਹਾ ਜਿਹੜੀ ਨਿਸ਼ਚਿਤ ਕੀਤੀ ਗਈ ਆ ਉੱਥੇ ਬੈ ਕੇ ਡਾਇਰੈਕਸ਼ਨ ਲੈ ਰਹੇ ਨੇ ਕਿਵੇਂ ਲੋਕਤੰਤਰ ਬਚੂਗਾ ਇਹਦੇ ਚ ਇੱਕ ਇਹੜੀ ਇਲੈਕਸ਼ਨ ਹੁੰਦੀ ਆ ਪਾਰਟੀ ਬਾਈ ਤੇ ਉੱਤੇ ਉੱਠ ਕੇ ਲੋਕ ਲੜਦੇ ਨੇ ਕਿਉਂਕਿ ਇਹ ਇੱਕ ਵਿਅਕਤੀਗਤ ਇਲੈਕਸ਼ਨ ਹੈ ਮੇਰਾ ਮੰਨਣਾ ਹੈ ਠੀਕ ਹੈ ਪਾਰਟੀਆਂ ਦਾ ਰੂਲ ਹੁੰਦਾ ਹੈ ਪਾਰਟੀਆਂ ਨਾਲ ਬੱਜੇ ਲੋਕ ਨੇ ਪਰ ਇੱਕ ਵਿਅਕਤੀਗਤ ਇਲੈਕਸ਼ਨ ਹੁੰਦੀ ਹਰ ਬੰਦੇ ਦੀ ਇਹ ਤੇ ਹਰ ਬੰਦੇ ਦਾ ਅਧਿਕਾਰ ਜਿਹੜਾ ਵਾ ਇਹਨਾਂ ਵੱਲੋਂ ਖੋਇਆ ਜਾ ਰਿਹਾ ਮੈਂ ਤੁਹਾਡੇ ਰਾਈ ਅੱਜ ਇਚੇਚੀ ਮੰਗ ਕਰਦਾ ਕਿ ਇਹਦੀ ਇਨਕੁਆਰੀ ਜਿਹੜਾ ਜਿੰਨੇ ਵੀ ਅਫਸਰ ਲੱਗੇ ਨੇ ਸਰਕਾਰ ਕਰਾਵੇ ਕਿ ਕਿਹਦੇ ਦਿਸ਼ਾ ਨਿਰਦੇਸ਼ ਦੇ ਠੋਰੀ ਹੈ ਸਾਡੇ ਆ ਖੈਰਾਬਾਦ ਪਿੰਡ ਹੈ ਉਹਦੀਆਂ ਲਿਸਟਾਂ ਹੀ ਨਹੀਂ ਪਤਾ ਲੱਗ ਰਿਹਾ ਕਿਹੜੀ ਵਾਰਡ ਜਨਰਲ ਹੈ ਕਿਹੜੀ ਨਹੀਂ ਗਈ ਉਹਨਾਂ ਦਿਆਂ ਵੋਟਾਂ ਜਿਹੜੀਆਂ ਨੇ ਕੱਟ ਕੇ ਕੋਈ ਕਿਤੇ ਪਾਤੀਆਂ ਨੇ ਕੋਈ ਕਿਤੇ ਪਾਤੀਆਂ ਨੇ ਇਸੇ ਤਰ੍ਹਾਂ ਚੀਚਾ ਪਿੰਡ ਹੈ ਚੀਚਾ ਨੌ ਸਿੰਘ ਹੈ ਦੋ ਬੰਦੇ ਨੇ ਰਹਿੰਦੇ ਖਰੇ ਰਿਜ਼ਰਵ ਦੇ ਉਹ ਰਿਜ਼ਰਵ ਕਰਤਾ ਆ ਚਾਰ ਬੰਦੇ ਜਿਹੜੇ ਨੇ ਤਿੰਨ ਜਿਹੜੇ ਮੈਂਬਰ ਨੇ ਉਹ ਵੀ ਰਿਜ਼ਰਵ ਕਰਤੇ ਜਦ ਕਿ ਉਹ ਤੇ ਉਹਦੇ ਉਸ ਕੈਟਾਗਰੀ ਦੀ ਵੋਟ ਹੀ ਨਹੀਂ ਰੋਟੇਸ਼ਨ ਹੋਈ ਨਹੀਂਗਾ ਵੀ ਰੋਟੇਸ਼ਨ ਵਾਈਜ਼ ਆ ਰਹੀ ਹੈ ਜਦੋਂ ਰੋਟੇਸ਼ਨ ਹੋਵੇ ਤਾਂ ਵੀ ਕੋਈ ਬੰਦਾ ਮੰਨ ਲੇ ਰੋਟੇਸ਼ਨ ਵੀ ਨਹੀਂ ਗਈ ਸੋ ਇਸ ਕਰਕੇ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਕਾਂਗਰਸ ਪਾਰਟੀ ਪੂਰਨ ਤੌਰ ਤੇ ਇਹਨੂੰ ਨਿਰਪੱਖ ਚੋਣਾਂ ਕਰਾਉਣ ਵਾਸਤੇ ਹਰ ਹਿੱਲੇ ਦੇ ਨਾਲ ਲੋਕਾਂ ਦੇ ਲੜਾਈ ਜਿਹੜੀ ਉਹ ਛਟਕਾਂ ਤੇ ਵੀ ਲੜੇਗੀ ਔਰ ਉਹ ਸਿਲੈਕਸ਼ਨ ਨੂੰ ਸੰਪੂਰਨ ਛਾਤਮੈ ਤਰੀਕ ਨਾਲ ਸੰਪੂਰਨ ਕਰਾਉਣ ਵਾਸਤੇ ਸਾਥ ਵੀ ਦੇਗੀ ਔਰ ਅਸੀਂ ਸੰਵਿਧਾਨ ਦੇ ਮੁਤਾਬਕ ਇਲੈਕਸ਼ਨ ਹੋਵੇ ਇਹਦੇ ਵਾਸਤੇ ਪੂਰਨ ਤੌਰ ਤੇ ਸਾਡਾ ਇੱਕ ਇੱਕ ਜਿਹੜਾ ਹਲਕੇ ਦੇ ਸਾਬਕਾ ਐਮਐਲਏ ਹੋਣ ਚਾਹੀਏ ਚ ਮੌਜੂਦਾ ਐਮਐਲਏ ਨੇ ਚਾਹੇ ਸਾਡੇ ਹੋਰ ਵਰਕਰ ਨੇ ਉਹ ਪੂਰਨ ਤੌਰ ਤੇ ਲੋਕਾਂ ਦਾ ਸਹਿਯੋਗ ਕਰਨਗੇ ਸੋ ਇਹ ਜਿਹੜੀ ਇਲੈਕਸ਼ਨ ਹੈ ਇਹ ਤੇ ਮੇਰਾ ਮੰਨਣਾ ਹੈ ਕਿ ਇਹਨਾਂ ਨੇ ਇੱਕ ਇਲੈਕਸ਼ਨ ਨੂੰ ਖੋਣ ਦਾ ਇੱਕ ਤਰੀਕਾ ਬਣਾਇਆ ਇਹਦੇ ਨਾਲ ਕੋਈ ਸਰਕਾਰ ਦੀ ਕੋਈ ਬਹੁਤ ਵੱਡੀ ਉਪਲਬਧੀ ਨਹੀਂ ਮਤਲਬ ਤੁਸੀਂ ਸਮਝੋਗੇ ਕਿ ਆਉਗੀ ਪਰ ਇਹਦੇ ਨਾਲ ਇੱਕ ਅਨਿਸ਼ਚਿਤਤਾ ਦਾ ਮਾਹੌਲ ਇੱਕ ਲੋਕਾਂ ਦੇ ਵਿੱਚ دہشت ਦਾ ਮਾਹੌਲ ਜਿਹੜਾ ਆ ਉਹ ਸਿਰਜਿਆ ਜਿਹੜਾ ਜਾ ਰਿਹਾ ਉਹਦਾ ਵੱਡਾ ਨੁਕਸਾਨ ਸਾਨੂੰ ਹੋ ਸਕਦਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦੇ ਵਿੱਚ ਹੋਵੇ ਲਾਅਨ ਆਰਡਰ ਦੇ ਉੱਤੇ ਸਰਕਾਰ ਬਿਲਕੁਲ ਬੁਰੀ ਤਰ੍ਹਾਂ ਫੇਲ ਹੋਈ ਹੈ ਲਾਅਨ ਆਰਡਰ ਦੀ ਸਥਿਤੀ ਅੱਜ ਵੀ ਲੋਕਾਂ ਦੇ ਮਨ 'ਚ دہشت ਹੈ ਨਸ਼ਾ ਤਕਰੀਬਨ ਅੱਗੇ ਨੂੰ ਤੁਸੀਂ ਪਿੰਡਾਂ 'ਚ ਪਤਾ ਕਰ ਲਓ 5-5 10-10 ਗੁਣਾ ਵੱਧ ਗਿਆ। ਉਹਦੇ 'ਚ ਕੋਈ ਧਿਆਨ ਨਹੀਂ। ਇਹ ਪਤਾ ਆ ਵੀ ਕਿਹੜੇ ਵਾਰਡ ਦੀਆਂ ਵੋਟਾਂ ਸੱਜੇ ਖੱਬੇ ਕੀਤਾ ਉਹ ਵਾਰਡ ਕੋਈ ਬੰਦਾ ਸਾਡਾ ਜਿੱਤ ਸਕਦਾ ਜਾਂ ਕਿਹੜਾ ਸਰਪੰਚ ਸੱਜੇ ਖੱਬੇ ਕੀਤਾ ਜਿੱਤ ਸਕਦਾ। ਜੇ ਕਿਤੇ ਇੰਨੀ ਮਿਹਨਤ ਨਸ਼ਾ ਮਕਾਉਣ ਲਈ ਤੁਸੀਂ ਲਾ ਦੋ ਤੇ ਸ਼ਾਇਦ ਨਸ਼ਾ ਵੀ ਮੁੱਕਣ ਵਾਲੇ ਬੰਦੇ ਨੂੰ ਤੁਰ ਪੇ। ਉਧਰ ਕੋਈ ਧਿਆਨ ਨਹੀਂ ਆਪਣਾ ਹੈਗਾ। ਉਧਰ ਕਦੀ ਕਿਸੇ ਨੂੰ ਨਹੀਂ ਪੁੱਛਿਆ ਜਾਂਦਾ। ਫਰੋਤੀਆਂ ਮੰਗੀਆਂ ਜਾ ਰਹੀਆਂ ਨੇ। ਫੋਨ ਕਾਲਸ ਆ ਰਹੇ ਨੇ। ਲੋਕਾਂ 'ਚ ਦੈਸ਼ ਦਾ ਮਾ올 ਹੈ। ਕਦੀ ਕਿਸੇ ਦਾ ਪਤਾ ਲਿਆ ਕਿਸੇ ਨੇ ਨਹੀਂ ਇਲੈਕਸ਼ਨ ਲੁੱਟਣੀ ਹੈ ਇਲੈਕਸ਼ਨ ਨੂੰ ਹਰ ਹਿੱਲੇ ਜਿੱਤਣਾ ਹੈ ਉਹਦਾ ਗੈਰ ਸੰਵਧਾਨਿਕ ਤਰੀਕੇ ਦੇ ਨਾਲ ਆਪਣੀ ਤਾਕਤ ਦਾ ਇਸਤੇਮਾਲ ਕੀਤਾ ਜਾ ਰਿਹਾ ਮੇਰੀ ਇਲੈਕਸ਼ਨ ਕਮਿਸ਼ਨ ਤੋਂ ਮੰਗ ਹੈ ਕਿ ਇਹਦੇ ਚ ਇੰਟਰਫੀਰੈਂਸ ਕਰਕੇ ਜਿੰਨੇ ਅਫਸਰ ਲੱਗੇ ਨੇ ਚਾਹੇ ਪੰਜਾਬ ਚ ਨੇ ਮੈਂ ਅੰਮ੍ਰਿਤਸਰ ਜ਼ਿਲ੍ਹੇ ਦੀ ਵੀ ਗੱਲ ਕਰਦਾ ਖਾਸ ਕਰ ਪਾਰਲੀਮੈਂਟਡ ਕੇ ਦੀ ਕਿ ਉਥੇ ਸਾਰੇ ਅਫਸਰਾਂ ਦਾ ਜਾਇਜ਼ਾ ਲਓ ਕਿ ਕਿਹਦੇ ਦਿਸ਼ਾ ਨਿਰਦੇਸ਼ ਦੇ ਹਟ ਚੱਲੇ ਕੀ ਤੁਹਾਡੇ ਇਲੈਕਸ਼ਨ ਕਮਿਸ਼ਨ ਦੇ ਦਿਸ਼ਾ ਨਿਰਦੇਸ਼ ਦੇ ਹਟ ਚੱਲ ਰਹੇ ਨੇ ਕਿ ਜਾਂ ਮੰਤਰੀ ਐਮ ਐਲ ਏ ਦੇ ਦਿਸ਼ਾ ਨਿਰਦੇਸ਼ ਹਟ ਚੱਲ ਰਹੇ ਹਨ ਤਾਂ ਸਰਪ੍ਰੋਖ ਕਹਿ ਰਹੇ ਮੈਂ ਜੀ ਕਿ ਆਲਰੇਡੀ ਪਾਰਟ ਹੈ ਇਹਦਾ ਇਹਦਾ ਤਹਿਕੀਕਾਤ ਕਰਾ ਲਓ ਕਿ ਟੈਲੀਫੋਨ ਬਾਰ ਬਾਰ ਕਿਹਦੇ ਆ ਰਹੇ ਤੇ ਕਿਹਨੂੰ ਕਰ ਰਹੇ ਨੇ ਕਿਹਦੇ ਵੱਲੋਂ ਲਿਸਟਾਂ ਜਾ ਰਹੀਆਂ ਨੇ ਇਹ ਇਹ ਤੇ ਚਿੱਟੇ ਦਿੰਨ ਹੈ ਇਹ ਕੋਈ ਚੀਜ਼ ਲੋਕੀਸ਼ਿਪ ਹੀ ਨਹੀਂ ਕਿ ਵੀ ਮੈਂ ਕੋਈ ਇਹ ਗੱਲ ਦੱਸ ਰਿਹਾ ਕਿ ਜਿਹੜੀ ਲੋਕੀਸ਼ਿਪ ਹੀ ਹੋਵੇ ਇਹਦਾ ਸਾਹਮਣੇ ਤੁਹਾਡੇ ਇਸ ਚੀਜ਼ ਨੂੰ ਇਹਨਾਂ ਨੂੰ ਡਰ ਲੱਗ ਰਿਹਾ ਵਿਲਾਸ ਸਾਹਿਬ ਤੁਹਾਨੂੰ ਕੀ ਲੱਗ ਰਿਹਾ ਵੀ ਤੇ ਕਿਉਂ ਕਰ ਰਹੇ ਸਤਾਂ ਹਾਰਦੇ ਨੇ ਇਲੈਕਸ਼ਨ ਹਾਰਨਗੇ ਨਾ ਕੋਈ ਅੰਦਰ ਪੱਖ ਚੋਣ ਕਰਾ ਲੋ ਤੁਹਾਡੇ ਸਾਹਮਣੇ ਹੋਣੇ ਜੇ ਲੋਕ ਸਭਾ ਦੀ ਇਲੈਕਸ਼ਨ ਹੋਈ ਉਹ ਚ ਵੀ ਇਹਨਾਂ ਨੂੰ ਪਤਾ ਲੱਗ ਗਿਆ ਕਿਰਪਾਖ ਚੋਣ ਤੇ ਇਲੈਕਸ਼ਨ ਕਮਿਸ਼ਨ ਨੇ ਕਰਾਉਂ ਕੋਈ ਕਰਾਰੇ ਇਲੈਕਸ਼ਨ ਕੋਈ ਜ ਨਹੀਂ ਕਰਾਦਾ ਲੈ ਇਹ ਇੰਟਰਫੀਰੈਂਸ ਕਿਉਂ ਕਰ ਰਹੇ ਮੈਂ ਇਹਦੇ ਲੈ ਕੇ ਮੈਨੂੰ ਬੇਰਤੀ ਕਰ ਰਹੇ ਕਿ ਇਲੈਕਸ਼ਨ ਕਮਿਸ਼ਨ ਇਨਕੁਆਇਰੀ ਕਰੇ ਇਸ ਚੀਜ਼ ਦੀ ਔਈਆ ਸਾਹਿਬ ਇੱਕ ਅੱਜ ਅੱਜ ਸੀਟਾਂ ਦੇ ਉੱਤੇ ਹੈ ਹੀ ਨਹੀਂ ਅਫਸਰੀ ਹੈ ਨਹੀਂਗੇ ਤੁਸੀਂ ਦੇਖੋ ਦਿਨ ਕਿਹੜੇ ਮਨੇ ਨੇ 25 ਨੂੰ ਅਨਾਉਂਸ ਹੋਈ ਹੈ 26 ਨੂੰ ਇੱਕ ਦਿਨ ਮਿਲਿਆ 27 ਨੂੰ ਨੋਮੀਨੇਸ਼ਨ ਸ਼ੁਰੂ ਹੋ ਗਈ 28 ਦਿੱਤੀ ਸ਼ਨੀਵਾਰ ਆ ਗਿਆ 30 31 ਦੇ 1 ਤਰੀਕ ਨੂੰ ਆਪਣੇ ਹੈਗੇ ਨੇ ਦੋ ਵਰਕਿੰਗ ਡੇ ਆ ਦੋ ਫਿਰ ਛੁੱਟੀਆਂ ਨੇ ਅੱਛਾ ਛੁੱਟੀਆਂ ਦੇ ਵਿੱਚ ਚਲੋ ਨੋਮੀਨੇਸ਼ਨ ਨਾ ਹੋਵੇ ਕੋਈ ਹੋਵੇ ਪਰ ਘੱਟੋ ਘੱਟ ਇਹਨਾਂ ਜਿੰਨਾਂ ਲੋਕਾਂ ਨੂੰ ਕੋਈ ਐਨਓਸੀ ਚਾਹੀਦੀ ਆ ਕੋਈ ਨੋ ਡੂ ਸertificate ਚਾਹੀਦੇ ਆ ਨੋ ਡੂ ਸertificate ਨਹੀਂ ਦਿੱਤੇ ਜਾ ਰਹੇ ਨੋ ਡੂ ਸertificate ਜਿਹੜਾ ਮੌਜੂਦਾ ਸਰਫ ਹੈ ਉਹਨੂੰ ਕਿਹਾ ਜਾ ਰਿਹਾ ਵੀ ਜੇ ਨਿਊ ਡੂ ਸertificate ਚਾਹੀਦਾ ਤੇ ਐਮਐਲ ਨਾਲ ਗੱਲ ਕਰ ਫਲਾਣੇ ਹਲਕਾ ਚਾਰਜ ਨਾਲ ਗੱਲ ਕਰ ਇਹੋ ਜੀਤ ਕਰ ਰਹੇ ਨੇ ਕਹਿੰਦਾ ਕਿ ਐਫੀਡੇਵਿਟ ਤੁਸੀਂ ਦੇ ਸਕਦੇ ਹੋ ਨਹੀਂ ਨੋ ਡੂ ਸਰਟੀਫਿਕੇਟ ਤੇ ਦੇਣਾ ਪੈਣਾ ਨਾ ਉਹਦੀ ਜਗ੍ਹਾ ਐਫੀਡੇਵਿਟ ਨਹੀਂ ਕੋਈ ਸਰਬ ਜੇ ਇਹਦੇ ਚ ਕੋਈ ਸੱਚਾਈ ਹੈ ਕਿਹਾ ਜਾ ਰਿਹਾ ਹੈ ਕਿ ਜਿਹੜੇ ਲੋਕਾਂ ਨੇ ਹੁਣੇ ਹੀ ਤਾਜ਼ਾ ਇਲੈਕਸ਼ਨ ਹੋਏ ਤੁਹਾਡੇ ਵਾਲੇ ਐਮਪੀ ਵਾਲੇ ਉਹਦੇ ਜਿਨ੍ਹਾਂ ਨੇ ਵੋਟ ਕੀਤੀ ਉਹਨਾਂ ਦੇ ਇਸ ਇਲੈਕਸ਼ਨ ਚ ਵੋਟਾਂ ਕੱਟ ਦਿੱਤੀਆਂ ਗਈਆਂ ਬਿਲਕੁਲ ਵੋਟਾਂ ਕੱਟ ਵੀ ਦਿੱਤੀਆਂ ਗਈਆਂ ਨੇ ਇਹਦੀ ਐਕਸਰਸਾਈਜ਼ ਮੇਰਾ ਮੰਨਣਾ ਹੈ ਕਿ ਅਫਸਰਸ਼ਾਹੀ ਦੇ ਨਾਲ ਇਲੈਕਸ਼ਨ 900 ਤੋਂ ਪਹਿਲਾਂ ਇਹਨਾਂ ਨੇ 2 ਮਹੀਨੇ ਹੋ ਹੀ ਕੀਤੀ ਹੈ ਜਿਹੜੀ ਕਿ ਇਹਨਾਂ ਨੇ ਪਤਾ ਨਹੀਂ ਲੱਗਣ ਦਿੱਤਾ ਅਫਸਰਸ਼ਾਹੀ ਦੇ ਨਾਲ ਰਾਲ ਕੇ ਔਰ ਉਹਦੇ ਤੇ ਪੂਰਨ ਤੌਰ ਤੇ ਇਹਨਾਂ ਨੇ ਵਰਕਆਊਟ ਕਰਕੇ ਵੋਟਾਂ ਵੀ ਕੱਢ ਦਿੱਤੀਆਂ ਨੇ ਜਿੰਨੇ ਜਿੰਨੇ ਲੋਕ ਸਭਾ ਚ ਪਾਈ ਉਹਦੀ ਹੁਣ ਵੋਟ ਹੀ ਨਹੀਂ ਪੈਣੀ ਜੇ ਚਾ ਪੰਜ ਜੀ 10 ਜੀ ਇੱਕ ਘਰ ਚ ਰਹੇ ਰੇ ਇੱਕ ਗਲੀ ਚ ਲੈ ਰਹੇ ਆ ਉਹਦੀਆਂ ਤਿੰਨਾਂ ਵਾੜਾਂ ਚ ਵੋਟਾਂ ਕਰਤੀਆਂ ਨੇ ਡਿਵੈਲਪਮੈਂਟ ਤੇ ਉਹਨੇ ਗਲੀ ਦੀ ਡਿਵੈਲਪਮੈਂਟ ਵਾਸਤੇ ਬੰਦਾ ਨਾਮਿਨੇਟ ਕਰਨਾ ਕਿ ਆ ਮੇਰਾ ਮੈਂਬਰ ਹੈ ਤੇ ਆ ਮੇਰਾ ਪੰਚਾਇਤ ਸਰਪੰਚ ਹੈ ਉਹ ਹੈ ਹੀ ਨਹੀਂ ਸਰਸਮੱਖ ਮੰਤਰੀ ਕੋਲ ਹੁਣ ਤਮਾਨ ਦਾਖਲ ਨੇ ਕਈ ਕਸ ਰੀਆਂ ਲਾਈਆਂ ਜਾ ਰਹੀਆਂ ਨੇ ਸਰਕਾਰ ਵੱਲੋਂ ਕਿ ਡਾਕਟਰਾਂ ਨੇ ਛੋਟਾ ਜਿਹਾ ਬਿਲਟਨ ਜਾਰੀ ਕੀਤਾ ਵੀ ਉਹਨਾਂ ਦੇ ਕੁਝ ਹੋਰ ਟੈਸਟ ਹੋਣੇ ਪੈਂਦੇ ਦੇਖੋ ਮੈਂ ਪਹਿਲੀ ਗੱਲ ਤੇ ਸ਼ੁਭ ਕਾਮਨਾ ਦਿੰਨਾ ਕਿ ਉਹ ਸੇਤੀ ਸਿਹਤਜਾਬ ਹੋਣ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੇ ਔਰ ਮੇਰੀ ਸ਼ੁਭ ਕਾਮਨਾਵਾਂ ਨੇ ਕਿ ਜੋ ਵੀ ਦੁੱਖ ਤਕਲੀਫ ਉਹਨਾਂ ਨੂੰ ਹੈਗੀ ਹੈ ਪਰਮਾਤਮਾ ਉਹਨਾਂ ਨੂੰ ਉਹਦੇ ਚੋਂ ਬਾਹਰ ਕੱਢੇ ਪਰ ਇਹ ਜਿਹੜੀਆਂ ਕਿਆਸ ਰਹੀਆਂ ਨੇ ਇਹ ਇਕੱਲੇ ਇੱਕ ਦੀਆਂ ਨਹੀਂ ਗੀਆਂ ਜਾਂ ਕਿਸੇ ਦੀਆਂ ਨਹੀਂ ਗੀਆਂ ਉਹ ਅਸੀਂ ਉਹਦੇ ਤੇ ਮੇਰਾ ਖਿਆਲ ਹੈ ਕਿ ਅਸੀਂ ਚਰਚਾ ਜਿਹੜੀ ਹੈ ਉਹਨਾਂ ਦੇ ਠੀਕ ਹੋਣ ਤੋਂ ਬਾਅਦ ਚੰਗੀ ਤਰ੍ਹਾਂ ਜਰੂਰ ਕਰਾਂਗੇ ਪਰ ਉਹਨਾਂ ਨੂੰ ਵੀ ਜੇ ਕੋ ਇਹੋ ਜਿਹਾ ਮਸਲਾ ਹੈ ਤੇ ਜ਼ਿੰਮੇਵਾਰੀ ਦੇ ਨਾਲ ਕਿਉਂਕਿ ਵੱਡਾ ਸਟੇਟ ਹੈ ਸਟੇਟ ਦੇ ਬਹੁਤ ਮਸਲਾ ਹੈ ਤੇ ਬੜੀਆਂ ਮੁਸੀਬਤ ਦੇ ਵਿੱਚੋਂ ਲੰਘ ਰਹੇ ਆ ਲਾਉਂਡ ਆਰਡਰ ਦੀ ਬੜੀ ਮਾੜੀ ਪੋਜੀਸ਼ਨ ਹੈ ਸੋ ਉਹ ਹੁਣ ਜਿਹੜੀ ਤੱਕੀ ਜਾਂ ਜਿਹੜੀ ਉਹਨਾਂ ਨੂੰ ਪ੍ਰੇਜ਼ ਕਰਨਗੇ ਮੇਰਾ ਮੰਨਣਾ ਹੈ ਕਿ ਉਹ ਉਹ ਵੀ ਮੰਨਣ ਔਰ ਮੈਂ ਸਮਝਦਾ ਕਿ ਉਹ ਜੇ ਠੀਕ ਹੋ ਕੇ ਆਉਣਗੇ ਤੇ ਇਹਦੇ ਤੇ ਆਪਾਂ ਬੜੀ ਵਧੀਆ ਚਰਚਾ ਉਦੋਂ ਸੀ ਕਰ ਸਕਾਂਗੇ ਕਿ ਤਣਾਸ਼ ਵੀ ਲੱਗ ਰਹੇ ਤੁਹਾਨੂੰ ਲੱਗਦਾ ਜਦੋਂ ਦੇ ਕੇਰਿਵਾਲ ਸਾਹਿਬ ਬਾਹਰ ਆਇਆ ਉਦੋਂ ਦੇ ਬਖਸ਼ਪਤੀ ਭਗਵਾਨ ਤੁਮਾਨਾ ਥੋੜੇ ਮਯੂਸ ਹੋ ਲੱਗ ਰਹੇ ਕਿਉਂਕਿ ਦੇਖੋ ਇਲੈਕਸ਼ਨਾਂ ਦਾ ਨਾ ਹੋਣਾ ਚਾਹੇ ਕਾਰਪੋਰੇਸ਼ਨ ਹੈ ਚਾਹੀ ਚੋਣਾ ਪੰਜਾਬ ਪੰਚਾਇਤੀਆਂ ਨੇ ਲਾਰਡ ਆਰਡਰ ਦੀ ਸਥਿਤੀ ਬੜੀ ਮਾੜੀ ਆ ਭ੍ਰਿਸ਼ਟਾਚਾਰ ਬਹੁਤ ਬੁਰੀ ਤਰ੍ਹਾਂ ਆ ਡਿਵੈਲਪਮੈਂਟ ਵਾਸਤੇ ਫੰਡਸ ਨਹੀਂ ਹੈਗੇ ਕਰਜ਼ਾ ਚੁੱਕ ਕੇ ਸਰਕਾਰ ਚੱਲ ਰਹੀ ਆ ਉਹ ਸਾਰੀਆਂ ਚੀਜ਼ਾਂ ਦਾ ਜੋ ਪਿਛਲੇ ਸਮੇਂ ਦੇ ਵਿੱਚ ਆ ਇਹ ਮੁੱਖ ਮੰਤਰੀ ਸਾਹਿਬ ਤੇ ਕੁਐਸਚਨ ਮਾਰ ਕੇ ਜਰੂਰ ਉੱਠਿਆ ਇਸ ਗੱਲ ਦਾ ਕਿ ਤੁਹਾਡੀ ਜਿਹੜੀ ਕਾਰਸ਼ੈਲੀ ਉਹ ਠੀਕ ਨਹੀਂ ਗਈ ਔਰ ਜਦੋਂ ਦੇ ਕੇਜਰੀਵਾਲ ਸਾਹਿਬ ਆਇਆ ਇਹ ਸਾਨੂੰ ਵੀ ਇਹ ਚੀਜ਼ ਦੀਆਂ ਮਤਲਬ ਪੁਖਤਾ ਸਬੂਤੀ ਨੇ ਕਿ ਇਹ ਇੱਕ ਵੱਡਾ ਧੜ ਜਿਹੜੀ ਆ ਉਹ ਇਹਨਾਂ ਨੂੰ ਉਤਾਰਨ ਵਾਸਤੇ ਇਕੱਠੀ ਹੋਈ ਏ ਤੇ ਉਹਦਾ ਤਣਾਅ ਵੀ ਕੁਦਰਤੀ ਗੱਲ ਹੋ ਜਾਂਦਾ ਜਿਵੇਂ ਜਦੋਂ ਕੇਜਰੀਵਾਲ ਸਾਹਿਬ ਆਏ ਇਹਨਾਂ ਨੂੰ ਬੁਲਾਇਆ ਹੀ ਨਹੀਂ ਗਿਆ ਅਸਰ ਤੇ ਹੁੰਦਾ ਇਹਨਾਂ ਚੀਜ਼ਾਂ ਦਾ ਬੰਦੇ ਦੇ ਉੱਤੇ ਪਰ ਇਹ ਇੱਕ ਮੌਕਾ ਮਿਲਿਆ ਦਾ ਮੁੱਖ ਮੰਤਰੀ ਮੁੱਖ ਮੰਤਰੀ ਹੁੰਦਾ ਇਹ ਤੁਹਾਨੂੰ